ਪੀਸੀਟੀ ਹਿਊਮੈਨਿਟੀ ਵੱਲੋਂ ਵੋਟਰ ਜਾਗਰੂਕਤਾ ਮੁਹਿੰਮ ਤਹਿਤ ਸੈਮੀਨਾਰ ਦਾ ਕੀਤਾ ਗਿਆ ਆਯੋਜਨ। ਪਠਾਨਕੋਟ ਦੀਆਂ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਕੀਤਾ ਸੰਬੋਧਨ। ਅੰਤਰਰਾਸ਼ਟਰੀ ਸੰਸਥਾ ਪੀਸੀਟੀ ਹਿਊਮੈਨਿਟੀ ਦੇ ਸੰਸਥਾਪਕ ਜੋਗਿੰਦਰ ਸਿੰਘ ਸਲਾਰੀਆ ਵੱਲੋਂ ਮੇਰੀ ਵੋਟ ਮੇਰੀ ਤਾਕਤ ਦੇ ਬੈਨਰ ਹੇਠ ਸਥਾਨਕ ਇੱਕ ਹੋਟਲ ਦੇ ਵਿੱਚ ਵੋਟਰ ਜਾਗਰੂਕਤਾ ਮੁਹਿੰਮ ਤਹਿਤ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਸੈਮੀਨਾਰ ਦੀ ਆਰੰਭਤਾ ਰਾਸ਼ਟਰੀ ਗੀਤ ਗਾਇਨ ਕਰਨ ਨਾਲ ਕੀਤੀ ਗਈ, ਜੋ ਜਿਸ ਦੌਰਾਨ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਜਿੱਥੇ ਸੰਬੋਧਨ ਕਰਦਿਆਂ ਹਰ ਵੋਟਰ ਨੂੰ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਅਤੇ ਬਿਨਾਂ ਕਿਸੇ ਲਾਲਚ ਦੇ ਮਤਦਾਨ ਕਰਨ ਲਈ ਜਾਗਰੂਕ ਕੀਤਾ। ਵਿਸ਼ਵ ਪੱਧਰੀ ਸਮਾਜ ਸੇਵੀ ਸੰਸਥਾ ਪੀਸੀਟੀ ਹਿਊਮੈਨਿਟੀ ਦੇ ਸੰਸਥਾਪਕ ਜੋਗਿੰਦਰ ਸਿੰਘ ਸਲਾਰੀਆ ਵੱਲੋਂ ਵੋਟਰਾਂ ਨੂੰ ਜਾਗਰੂਕ ਕਰਨ ਲਈ ਆਪਣੇ ਬਲਬੂਤੇ ਤੇ ਵੋਟਰ ਜਾਗਰੂਕਤਾ ਮੁਹਿੰਮ ਚਲਾਉਣ ਤੇ ਭਰਪੂਰ ਸ਼ਲਾਘਾ ਕੀਤੀ। ਜੋਗਿੰਦਰ ਸਿੰਘ ਸਲਾਰੀਆ ਵੱਲੋਂ ਆਪਣੇ ਧੰਨਵਾਦੀ ਭਾਸ਼ਣ ਦੌਰਾਨ ਜਿੱਥੇ ਸੈਮੀਨਾਰ ਵਿੱਚ ਪੁੱਜੀਆਂ ਪ੍ਰਮੁੱਖ ਸ਼ਖਸੀਅਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਉੱਥੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵੋਟਰਾਂ ਨੂੰ ਵੋਟ ਪਾਉਣ ਲਈ ਜਾਗਰੂਕ ਕਰਨ ਲਈ ਪਿੰਡ ਪੱਧਰ ਤੇ ਵੋਟਰ ਜਾਗਰੂਕਤਾ ਮੁਹਿੰਮ ਦੌਰਾਨ ਸੈਮੀਨਾਰ ਕਰਨ ਦਾ ਐਲਾਨ ਕੀਤਾ ਗਿਆ।
भारत माता की।
ਸੋ ਅੱਜ ਮੈਂ ਇਹ ਜ਼ਰੂਰ ਗੱਲ ਕਹਿਣਾ ਚਾਹੁੰਦਾ ਕਿ ਇਹ ਮਤਲਬ ਕੀ ਹੋਇਆ ਸੀਗਾ ਕਿ ਅੱਜ ਅਸੀਂ ਇਸ ਵੋਟ ਪਰ ਜੋ ਅਸੀਂ ਵੋਟਰ ਅਵੇਅਰਨੈਸ ਕੈਂਪੇਨ ਚਲਾ ਰਹੇ ਹਾਂ। ਮੈਂ ਇਹੋ ਹੀ ਕਹਿਣਾ ਚਾਹੁੰਦਾ ਹੈਗਾ ਕਿ ਭਾਰਤ ਦੇਸ਼ ਸਾਡਾ, ਸਾਨੂੰ ਆਪਣੇ ਮੁਲਕ ਤੇ ਮਾਣ ਹੈ। ਮੈਂ ਅਗਰ ਇਹ ਮੇਰੀ ਗੱਲ ਮੀਡੀਆ ਦੇ ਰਾਹੀਂ ਮੋਦੀ ਸਾਹਿਬ ਤੱਕ ਪਹੁੰਚਦੀ ਹੈ, ਮੈਂ ਇਹ ਕਹਿਣਾ ਚਾਹੁੰਦਾ ਕਿ ਤੁਰੰਤ ਇਸ ਮੁਲਕ ਦਾ ਨਾਮ ਬਦਲ ਕੇ ਇੰਡੀਆ ਤੋਂ ਭਾਰਤ ਹੋਣਾ ਚਾਹੀਦਾ ਹੈ। ਇਸ ਮੁਲਕ ਦਾ ਨਾਮ ਇੰਡੀਆ, ਹਿੰਦੁਸਤਾਨ ਨੂੰ ਛੱਡੋ, ਭਾਰਤ ਇੱਕ ਸਨਾਤਨ ਦੀ ਪਹਿਚਾਣ ਸੀ। ਸਨਾਤਨ ਧਰਮ ਸਭ ਤੋਂ ਕਦੀਮ ਧਰਮ ਸੀ ਔਰ ਭਾਰਤ ਦੇਸ਼ ਦੇ ਵਿੱਚ ਸਭ ਦਾ ਬਰਾਬਰ ਦਾ ਹੱਕ ਸੀ। ਮਾਈਨੋਰਿਟੀ ਜਿਹੜੀ ਹੈਗੀ ਹੈ, ਇਹ ਇੱਕ ਸਨਾਤਨ ਧਰਮ ਉਸ ਇਸ ਭਾਰਤ ਮੁਲਕ ਦੀ ਖੂਬਸੂਰਤੀ ਦੀ ਪਹਿਚਾਣ ਹੈ। ਕਿਸੇ ਨੂੰ ਦਿਲ ਦੇ ਵਿੱਚ ਇਹ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਗੁਲਾਮ। ਜੇ ਅਗਰ ਅਸੀਂ ਗੁਲਾਮ ਸਮਝਦੇ ਹਾਂ, ਖਾਸ ਕਰਕੇ ਸਾਡੇ ਪੰਜਾਬ ਸੂਬੇ ਦੇ ਕੁਝ ਸਾਡੇ ਭਾਈ ਇਹ ਸੋਚਦੇ ਆ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿੰਨਾ ਪੰਜਾਬ ਨੇ ਸੰਤਾਪ ਭੋਗਿਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਸ਼ਾਇਦ ਦੂਸਰੀ ਸਟੇਟਾਂ ਨੇ ਨਹੀਂ ਭੋਗਿਆ। ਇਹ ਜੋ ਦੌਰ ਚੱਲ ਰਿਹਾ, ਭਾਰਤ ਸਰਕਾਰ ਨੂੰ ਮੈਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਇਹ ਆਪਣੀ ਈਵੀਐਮ ਦੀ ਮਸ਼ੀਨ ਤੋਂ ਨੋਟਾ ਦਾ ਬਟਨ ਹਟਾਵੇ।
ਤੁਸੀਂ ਖੁਦ ਕਹਿ ਰਹੇ ਹੋ ਕਿ ਫਿਰ ਵੋਟ ਨਾ ਪਾਓ। ਅਗਰ ਨੋਟਾ ਹੀ ਦਬਾਉਣਾ ਤਾਂ ਫਿਰ ਘਰੋਂ ਜਾਣ ਦਾ ਕੀ ਫਾਇਦਾ? ਅਗਰ ਭਾਰਤ ਦਾ ਨਾਗਰਿਕ ਫਰਸਟ੍ਰੇਟ ਹੋ ਕੇ ਜਾ ਕੇ ਨੋਟਾ ਦਾ ਬਟਨ ਦਬਾ ਰਿਹਾ ਹੈ, ਉਸ ਦੇ ਨਾਲ ਤੇ ਕੋਈ ਫਾਇਦਾ ਨਹੀਂ ਹੋਏਗਾ ਨਾ ਸਾਨੂੰ। ਮੇਰੀ ਇੱਕ ਛੋਟੀ ਜਿਹੀ ਜੋ ਮੁਹਿੰਮ ਹੈ, ਮੈਂ ਇਹ ਕਹਿਣਾ ਚਾਹਨਾ ਕਿ ਹਰ ਇਨਸਾਨ ਨੂੰ ਜੋ ਬਾਲਿਗ ਹੈ, ਜਿਸਦਾ ਵੋਟ ਬਣਿਆ, ਅਗਰ ਨਹੀਂ ਬਣਿਆ ਉਹ ਜਲਦੀ ਤੋਂ ਜਲਦੀ ਵੋਟ ਬਣਾਵੇ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਭਾਰਤ ਨੂੰ ਕਾਫੀ ਸਮੇਂ ਪਹਿਲਾਂ ਤੋਂ ਬਹੁਤ ਗਰੀਬ ਮੁਲਕ ਸਮਝਿਆ ਜਾਂਦਾ ਸੀ ਕਿ ਦੁਨੀਆ ਦਾ ਕੋਈ ਐਸਾ ਅਮੀਰ ਇਨਸਾਨ ਨਹੀਂ ਹੋਇਆ ਜੋ ਭਾਰਤ ਦੇਸ਼ ਦਾ ਪਾਸਪੋਰਟ ਖਰੀਦ ਸਕੇ। ਅੱਜ ਤੱਕ ਪਾਸਪੋਰਟ ਨਹੀਂ ਕੋਈ ਖਰੀਦ ਸਕਿਆ। ਤੁਸੀਂ ਅਮਰੀਕਾ ਦਾ ਪਾਸਪੋਰਟ ਖਰੀਦ ਸਕਦੇ ਹੋ, ਤੁਸੀਂ ਬਰਤਾਨੀਆ ਦਾ ਪਾਸਪੋਰਟ ਖਰੀਦ ਸਕਦੇ ਹੋ, ਤੁਸੀਂ ਕੈਨੇਡਾ ਦਾ ਪਾਸਪੋਰਟ ਖਰੀਦ ਸਕਦੇ ਹੋ। ਸੋ ਫਖਰ ਕਰੋ, ਫਖਰ ਕਰੋ ਆਪਣੇ ਮੁਲਕ ਦੇ ਉੱਤੇ।
ਉਪਰਾਲਾ ਪੀਸੀਟੀ ਹਿਊਮੈਨਟੀ ਨੇ ਕੀਤਾ, ਬੜਾ ਸ਼ਲਾਘਾਯੋਗ ਉਪਰਾਲਾ ਹੈ ਤੇ ਸਾਰੇ ਦੇਸ਼ ਵਾਸੀਆਂ ਨੂੰ ਆਪੇ ਹੀ ਅਵੇਅਰ ਹੋਣਾ ਚਾਹੀਦਾ ਕਿ ਵੋਟ ਸਾਡਾ ਫੰਡਾਮੈਂਟਲ ਰਾਈਟ ਹੈ। ਅਸੀਂ ਵੋਟ ਦਾ ਅਧਿਕਾਰ ਜਿਹੜਾ ਆਪਣਾ ਇਸਤੇਮਾਲ ਕਰੀਏ ਅਤੇ ਸਹੀ ਬੰਦਾ ਚੁਣੀਏ ਅਤੇ ਬਾਅਦ ਵਿੱਚ ਪਛਤਾਉਣ ਨਾਲੋਂ ਚੰਗਾ ਹੈ ਕਿ ਅਸੀਂ ਹੁਣੇ ਹੀ ਵੋਟ ਪਾਈਏ ਅਤੇ ਸਹੀ ਉਮੀਦਵਾਰ ਨੂੰ ਜਿਤਵਾਈਏ ਅਤੇ ਤਾਂ ਕਿ ਉਹਨੂੰ ਅਸੀਂ ਡਿਮਾਂਡ ਕਰ ਸਕੀਏ ਕੱਲ੍ਹ ਨੂੰ ਕਿ ਤੁਸੀਂ ਇਹ ਪੋਲਿਸੀਜ਼ ਲੈ ਕੇ ਆਓ। ਜੇ ਅਸੀਂ ਵੋਟ ਹੀ ਨਹੀਂ ਪਾਵਾਂਗੇ ਤਾਂ ਅਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਕਿ ਤੁਸੀਂ ਇਹ ਕਰੋ ਜਾਂ ਇਹ ਨਾ ਕਰੋ। ਅਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਪਠਾਨਕੋਟ ਵਾਸੀਆਂ ਨੂੰ, ਸਾਰੇ ਜਾਣੇ ਵੋਟ ਜ਼ਰੂਰ ਪਾਓ। ਧੰਨਵਾਦ।
ਮਾਨਯੋਗ ਸਦੱਸਿਆਂ ਨੂੰ ਨਮਸਕਾਰ ਬੋਲਦੀ ਹਾਂ ਔਰ ਬਹੁਤ ਹੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਨੂੰ ਇਸ ਪ੍ਰੋਗਰਾਮ 'ਚ ਸੱਦਿਆ। ਜਿਵੇਂ ਕਿ ਸਾਰੇ ਦੱਸ ਹੀ ਚੁੱਕੇ ਨੇ ਕਿ ਜਿੱਦਾਂ ਇਹ ਪਹਿਲਾ ਫੰਕਸ਼ਨ ਹੈ ਕਿ ਜਿਹੜਾ ਸਾਨੂੰ ਸਾਰਿਆਂ ਨੂੰ ਜਾਗਰੂਕ ਕਰਨ ਵਾਸਤੇ ਬਣਾਇਆ ਗਿਆ ਹੈ। ਹਾਂਜੀ, ਪੀਸੀਟੀ ਨਿਊਜ਼ ਦੇ ਚੇਅਰਮੈਨ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਠਾਕੁਰ ਜੋਗਿੰਦਰ ਸਿੰਘ ਸਲਾਰੀਆ ਜੀ ਦਾ, ਜਿਨ੍ਹਾਂ ਨੇ ਇਹ ਮੁਹਿੰਮ ਜਾਰੀ ਕੀਤੀ ਔਰ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇਹ ਕਦਮ ਚੁੱਕਿਆ। ਔਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਇਨਸਾਨ ਜੋ ਵਧੀਆ ਸੋਚਦੇ ਨੇ, ਸਭ ਤੋਂ ਅੱਗੇ ਆਉਣ ਔਰ ਸਾਡੇ ਵਰਗੇ ਵੀ ਪਿੰਡਾਂ ਦੇ ਛੋਟੇ ਕਾਰਜਕਰਤਾ ਨੂੰ ਅੱਗੇ ਆਉਣ ਦਾ ਮੌਕਾ ਮਿਲੇ। ਜਿਵੇਂ ਕਿ ਤੁਸੀਂ ਜਾਣਦੇ ਹੋ।
ਮੇਰੇ ਮਨ ਦੇ ਵਿੱਚ ਨਹੀਂ ਆਇਆ। ਮੈਂ ਇੱਕ ਭਾਰਤ ਦੇਸ਼ ਦਾ ਨਾਗਰਿਕ ਹਾਂ ਔਰ ਇਹ ਸਾਡਾ ਸਭ ਦਾ ਫਰਜ਼ ਬਣਦਾ ਹੈਗਾ ਕਿ ਜਿਹੜੀ ਵੋਟ ਦੀ ਜਿਹੜੀ ਇੱਕ ਕੀਮਤ ਹੈ, ਉਹ ਇੰਨੀ ਹੈ ਕਿ ਅਸੀਂ ਕਿਸੇ ਸੂਝਵਾਨ ਇਨਸਾਨ ਨੂੰ ਕੁਰਸੀ 'ਤੇ ਬਿਠਾ ਸਕਦੇ ਹਾਂ ਔਰ ਇੱਕ ਵੋਟ ਅਗਰ ਘੱਟ ਜਾਂਦਾ ਤਾਂ ਉਸ ਨੂੰ ਅਸੀਂ ਕੁਰਸੀ ਤੋਂ ਉਤਾਰ ਸਕਦੇ ਹਾਂ। ਸੋ ਵੋਟ ਦੀ ਜਿਹੜੀ ਕੀਮਤ ਹੈ, ਉਹ ਤੁਸੀਂ ਸਮਝ ਗਏ ਹੈਗੇ ਹੋ। ਅੱਜ ਬਦਕਿਸਮਤੀ ਇਹ ਹੈ ਕਿ ਸਾਡੇ ਪਰਿਵਾਰ, ਸਾਡੇ ਕਈ ਆਪਣੇ ਭੈਣ ਭਰਾ ਜਿਹੜੇ ਪੰਜ ਸੌ ਰੁਪਈਏ ਦੇ ਲਈ, ਇੱਕ ਸ਼ਰਾਬ ਦੀ ਬੋਤਲ ਲਈ ਆਪਣੇ ਵੋਟ ਨੂੰ ਵੇਚ ਦਿੰਦੇ ਆ।
ਉਹ ਬੜਾ ਦੁੱਖ ਦਾ ਵਿਸ਼ਾ ਹੈ। ਤੋ ਮੈਂ ਵੋਟ ਦੀ ਜਿਹੜੀ ਇੱਕ ਵੈਲਿਊ ਹੁੰਦੀ ਹੈ, ਇੱਕ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਵੋਟ ਜ਼ਰੂਰ ਪਾਓ। ਤੁਸੀਂ ਆਪਣੇ ਮਨਪਸੰਦ।